Sarpanch ਦਿਖਾ ਦੇ ਹੁਣ ਸ਼ਿਮਲਾ ਮੈਨੂੰ, ਤੂੰ ਵੀ ਯਾਰ, ਤੂੰ ਤੁਸੀਂ ਮਹੀਨਾ ਵੱਧੋ ਵਗ ਜਾਂਦਾਗਾ।
ਹਾਂ, ਉਹ ਲਾਲਾ ਤੂੰ ਸ਼ਿਮਲੇ ਵਾਲਾ ਕਿਹੜਾ ਬੁੜਾ ਤਾਂ ਹੋਇਆ ਪਿਆਗਾ, ਉੱਥੇ ਕੀ ਕਰੇਗਾ?
ਓਏ ਮਰਦੇ ਮਰਦੇ ਦੇਖ ਲਈਏ ਕਹੇ ਜੀ ਠੰਡੀ ਹਵਾ ਗਈ।
ਓਏ ਉਹ ਮੁੰਡਿਆਂ ਖੁੰਡਿਆਂ ਦਾ ਕੰਮ ਹੁੰਦਾ ਉਹ।
ਉਹ ਪੁਸ਼ਪਾ ਵੀ ਕਹਿੰਦੀ ਹੈ ਕਿ ਕੁਛ ਨੂੰ ਤਾਂ ਬਗੀ ਚੱਲ ਦਿਆਂਗੇ।
ਚੱਲ ਫਿਰ ਆਪਾਂ ਫੈਮਿਲੀ ਸਮੇਤ ਚੱਲਦੇ ਆਂਗੇ,
ਹਾਂ ਉਹੀ ਤਾਂ ਗੱਲ ਆ, ਤੇਰੇ ਵਾਲੀ ਗੱਡੀ 'ਚ ਲੱਗ ਜਾਏਗਾ।
ਮੇਰੇ ਵਾਲੀ ਚ ਵਗ ਚੱਲਾਂਗੇ।
ਹਾਂ ਤੇਲ ਫਿਰ ਤੇਲ ਦਾ ਕਿਵੇਂ ਕਰੇਗਾ?
ਤੇਲ ਤਾਂ ਅੱਧੋ ਅੱਧ ਪੈਣਾ ਪਊਗਾ।
ਆ ਦੁੱਧ ਪਾਉਣਾ ਪਊਗਾ, ਘੱਟ ਕਰ ਲੈ ਹੁਣ।
ਹਾਂ ਬਸ ਆ ਮੈਂ ਨਿਮੇੜਨਾ, ਸਪਰੇਅ ਜੀ ਲੈ ਦੀ ਅੱਜ, ਨਾਲ ਤਾਂ ਹੁਣ ਕੱਖਾਂ ਨਹੀਂ ਲੈ ਕੇ ਜਾਣੀ ਹੈਗੀ।
ਕਿਹੜਾ ਤੋਂ ਲੈ ਕੇ ਆਉਣਾ ਸਪਰੇਅ ਤੂੰ?
ਸਪਰੇਅ ਦਾ ਇੱਕ ਸੰਗਰੂਰ ਲੱਭਿਆਗਾ, ਨਗਦ ਰੁਪਈਏ ਦੇ ਕੇ, ਰੇਟ ਦਾ ਅੱਧੋ ਅੱਧਾ ਫਰਕ ਆ ਲਾ ਲਿਆ।
ਹਾਂ ਆ ਖਾਲਸੇ ਵਾਲੇ, ਖਾਲਸਾ ਦਾ ਫਿਰ ਨਾਂ ਵੀ ਖਾਲਸਾ।
ਖਾਲਸੇ ਵਾਲੇ ਬੰਦੇ ਹੀ ਬਹੁਤ ਘੈਂਟ। ਹੋਰ ਇਹਦਾ ਬੰਦ ਹੋ ਗਿਆ ਇੱਕ ਤਾਂ ਲਾਲਾ, ਇਹਨੂੰ ਐਂ ਖੜਾ ਦੇਣਾ ਇੱਥੇ ਹੀ।
ਆਹ ਖੜ ਜਾ ਖੜ ਜਾ, ਮੈਂ ਹੀ ਖੜਾ ਦੇ, ਹੀ ਖੜਾ ਦੇ, ਬੁੱਝ ਕੇ ਖੜਾ, ਧੱਕਾ ਨਾ ਕਰਿਆ ਕਰ। ਇਹ ਖੜ ਜਾ ਖੜ ਜਾ ਖੜ ਜਾ, ਇਹ ਇੱਕ ਮਿੰਟ ਇੱਕ ਮਿੰਟ,
ਟੱਕਦਾ ਡੱਕਦਾ। ਇਹ ਵੀ ਲਾਲਾ ਬਦਲਣਾ, ਰੁਪਈਆ ਲੱਖ ਚਾਹੀਦਾ ਜਗ੍ਹਾ ਦੇਈ ਹੋਊਗੇ।
ਲੋਕ ਲਾ ਦੇ, ਕੋਈ ਚੱਕ ਕੇ ਨਾ ਲੈ ਜੇ,
ਉਹ ਇਹਨੂੰ ਕਿਹੜਾ ਸੇਠ ਦਾਲ ਨੇ ਚੋਰੀ ਦਾ ਪਰਚਾ ਪਵਾਉਣਾ ਹੈਗਾ। ਆ ਜਾ
ਕੋਈ ਪਤਾ ਨਹੀਂ, ਇਹਦਾ ਟਾਈਮ ਬੜਾ ਖਰਾਬ ਆ ਸਰਪੰਚ।
ਸੰਗਰੂਰ ਰੋਡ ਤੇ ਬਈ, ਜਦੋਂ ਆਪਾਂ ਸੰਗਰੂਰ ਤੋਂ ਬਰਨਾਲੇ ਨੂੰ ਜਾਈਏ, ਸੰਗਰੂਰ ਲੰਘਣ ਸਾਰ, ਜਾਣੀ ਕਿ ਜੇ ਲੰਘਣ ਸਾਰ ਬਾਈ ਹੋਰਾਂ ਦੀ ਸਪਰੇਹਾਂ ਦੀ ਦੁਕਾਨ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆ ਆ ਗਿਆ ਕੱਖਾਂ ਵਾਲੀਆਂ ਦਵਾਈਆਂ ਬਈ।
ਹਾਂਜੀ ਵੀਰੇ, ਕੱਖਾਂ ਵਾਲੀਆਂ ਆ ਗਈਆਂ।
ਇਹ ਗੱਲ ਦੀ ਜ਼ਿੰਮੇਵਾਰੀ ਆ, ਜੇ ਕਿਸੇ ਨੇ ਰੇਟ ਪਤਾ ਕਰਨਾ ਉਹ ਫੋਨ ਤੇ ਕਰ ਸਕਦੇ, ਪੰਜਾਬ 'ਚ ਸਭ ਤੋਂ ਘੱਟ ਤੁਸੀਂ ਦਿਓਗੇ।
ਹਾਂ ਜੀ ਹਾਂ ਵੀਰੇ, ਆਪਣੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਨੇ ਕਿਸਾਨ ਭਰਾ। ਸਾਰਿਆਂ ਨੂੰ ਘੱਟ ਮਾਰਜਨ ਤੇ ਦਵਾਈਆਂ ਦਿੰਦੇ ਆ ਬਾਈ ਆਪਾਂ।
ਕਈ ਦੁਕਾਨਾਂ ਵਾਲੇ ਕਹਿੰਦੇ ਨੇ ਹਾਂਜੀ ਛੱਡ ਲਓ ਦਵਾਈ ਪਈ ਆ, ਆ ਜਾਓ, ਫਿਰ ਉਹ ਕਹਿੰਦੇ ਨੇ ਕੰਪਨੀ ਬਦਲ ਕੇ ਲੈ ਜਾਓ, ਰਿਜ਼ਲਟ ਤਾਂ ਉਹੀ ਨਹੀਂ, ਇਹ ਚੀਜ਼ ਤਾਂ ਨਹੀਂ ਹੋਣੀ।
ਇਹ ਚੀਜ਼ ਨਹੀਂ ਵੀਰੇ, ਪਤਾ ਕੀ ਹੈਗਾ, ਜਿਵੇਂ ਜਿਹੜੀ ਮਰਜ਼ੀ ਕੰਪਨੀ ਦਾ ਮਾਲ ਚਾਹੀਦਾ ਹੋਵੇ ਅਗਲੇ ਨੂੰ ਆਪਾਂ ਸਾਰੀਆਂ ਅਵੇਲੇਬਲ ਕਰਾ ਦਾਂਗੇ, ਕੋਈ ਚੱਕਰ ਨਹੀਂ।
ਅੱਛਾ ਵੀ ਜਾਣੀ ਕਿ A to Z ਕੰਪਨੀਆਂ ਤੁਹਾਡੇ ਕੋਲੇ ਪਈਆਂ ਨੇ,
ਸਾਰੀਆਂ ਬਾਈ, ਸਾਰੀਆਂ ਕੰਪਨੀਆਂ ਦੇ ਦਾਂਗੇ ਆਪਾਂ ਮਾਲ।
ਜੇ ਸਰਪੰਚ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ?
ਭੇਜ ਦੋਗੇ ਜੀ
ਹਾਂਜੀ ਹਾਂ, ਆਪਣਾ ਡਿਲੀਵਰੀ ਦਾ ਕੰਮ ਵੀ ਹੈਗਾ ਬਾਈ ਆਲ ਪੰਜਾਬ।
ਆਲ ਪੰਜਾਬ?
ਉਹਦੀ ਪਰ ਇੱਕ ਆਪਣੀ ਸ਼ਰਤ ਰੱਖੀ ਹੋਈ ਹੈਗੀ, ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਊਗਾ ਜੇ ਤਾਂ ਮਾਲ ਭੇਜ ਦਿੰਦੇ ਹੁੰਦੇ ਆ ਬਾਈ ਆਪਾਂ।
ਕਿਵੇਂ? ਹਾਂਜੀ, ਪੇਮੈਂਟ ਗੂਗਲ ਪੇ ਕਰਾ ਲਵਾਂਗੇ।
ਪੇਮੈਂਟ ਚਾਹੇ ਗੂਗਲ ਪੇ ਕਰਨ, ਚਾਹੇ ਕੈਸ਼ ਫੜਾ ਦੇਣ ਬੰਦੇ ਨੂੰ ਗਏ ਨੂੰ।
ਆਹ ਕੀ ਚੀਜ਼ ਆ ਗਈ ਬਈ?
ਇਹ ਵੀਰੇ ਆਪਣਾ ਬੂਝੇ ਵਾਸਤੇ ਆ, ਜਿਹੜਾ ਪਹਿਲੇ ਰੇਹ ਨਾਲ ਪੈਂਦਾਗਾ, ਚਾਹੇ ਦੂਜੇ ਨਾਲ ਪਾ ਲੈਣਾ ਜੀਰੀ ਚ ਜੀ।
ਜੀਰੀ ਚ ਦੋਨੇ ਚੀਜ਼ਾਂ ਪੈਣਗੀਆਂ।
ਹਾਂ ਜੀ, ਦੋਨੇ ਚੀਜ਼ਾਂ, ਅੱਧਾ ਅੱਧਾ ਕਿਲੋ ਆਹਾ ਜੀ, ਤਿੰਨ ਕਿਲੋ ਇਹ, ਇਹ ਦੋ ਕਿਲੋ ਦਾ ਪੈਕਟ ਆਗਾ ਵੈਸੇ
ਕਿੰਨੇ ਕੁ ਦਾ ਪਊ ਇਹ? ਹਾਂ ਅੱਛਾ, ਤਿੰਨ ਕਿਲੋ ਇਹ, ਅੱਧਾ ਕਿਲੋ ਇਹ, ਇੱਕ ਕਿੱਲੇ ਚ ਪਊਗਾ।
ਇੱਕ ਕਿੱਲੇ 'ਚ ਜੀ।
ਮਹਿੰਗਾ ਤਾਂ ਨਹੀਂ ਵਾਲਾ?
ਨਾ ਨਾ ਜੀ, ਬਾਹਲਾ ਮਹਿੰਗਾ ਨਹੀਂ ਹੈਗਾ। ਛੇ ਸੌ ਪਚੱਤਰ ਪਲੱਸ ਇੱਕ ਸੌ ਪੱਚੀ, ਸਾਰਾ ਅੱਠ ਸੌ ਦਾ ਪ੍ਰੋਡਕਟ ਆ ਬਾਈ।
ਹਾਂ
ਪਾਉਣ ਤੋਂ ਪਹਿਲਾਂ ਫੋਟੋ ਖਿੱਚ ਲੈਣਾ ਆਪਣੇ ਝੋਨੇ ਦੀ, ਤੇ ਉਦੋਂ ਬਾਅਦ ਚਾਰ ਦਿਨਾਂ ਬਾਅਦ ਫੋਟੋ ਖਿੱਚ ਲੈਣਾ।
ਹਾਂ,
ਹਾਂ ਹਾਂ
ਯਾਨੀ ਕਿ ਜੀਰੀ ਦਾ ਰੂਪ ਬਦਲ ਜੂਗਾ।
ਜੀਰੀਆ ਵੀਰੇ ਬੂਝਾ ਡਾੜਾ ਕਰ ਦੂਗਾ, ਗਾਰੰਟੀ ਆ ਸਾਡੀ।
ਪਹਿਲੇ ਇਹਦੇ ਨਾਲ ਪਲੋ ਚਾਹੇ ਦੂਜੇ ਨਾਲ ਪਲੋ।
ਹਾਂ ਜੀ ਹਾਂ, ਪਹਿਲੇ ਨਾਲ ਚਾਹੇ ਦੂਜੇ ਨਾਲ।
ਬਾਈ ਕੀੜੇ ਮਾਰ ਦਵਾਈਆਂ 'ਚ ਬਹੁਤ ਧੋਖਾ ਹੁੰਦਾ, ਕਾਪੀਆਂ ਬਹੁਤ ਆਉਂਦੀਆਂ ਨੇ।
ਵੀਰੇ ਓਲਾ ਵਾਲਾ ਇਹਦੇ ਚ, ਸਿੱਧੀ ਜੀ ਗੱਲ ਆਪਾਂ ਸਿੱਧਾ ਕਹਾਂਗੇ।
ਓਲਾ ਵਾਲਾ ਰੁਪਈਆ ਦਾ ਵੀ ਓਲਾ ਹੈਗਾ, ਕੰਪਨੀਆਂ ਦਾ ਵੀ ਓਲਾ ਹੈਗਾ।
ਹਾਂ, ਕੰਪਨੀਆਂ ਦਾ ਵੀ ਓਲਾ ਬਾਈ।
ਤੁਹਾਡੇ ਕੋਲੇ ਜਿਹੜੀ ਚੀਜ਼ ਹੋਊਗੀ ਬਿੱਲ ਦਿਓਗੇ ਪੱਕਾ ਰੀਜਨਲ ਦਾ?
ਬਿੱਲ ਪੱਕਾ ਬਿੱਲ ਦੇਵਾਂਗੇ ਵੀਰੇ ਵਿਦ ਜੀਐਸਟੀ ਵਾਲਾ, ਰੀਜਨਲ ਜੀ, ਰੀਜਨਲ
ਰੀਜਨਲ ਤੇ ਕੰਪਨੀ ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਕੀੜੇ ਮਾਰ ਦਵਾਈਆਂ ਪਈਆਂ।
ਕੰਪਨੀ। ਹਾਂ ਜੀ ਹਾਂ, ਜਿਹੜੀ ਮਰਜ਼ੀ। ਜਿਵੇਂ ਹੁਣ ਆਪਣੇ ਲਵੇ ਆਹ ਦੇਖ ਲਓ, ਪੁੱਲੀ ਵਾਸਤੇ ਪਈਆਂ ਨੇਗੀਆਂ ਬਾਈ ਇਹ, ਤੇ ਉਦੋਂ ਬਾਅਦ ਚ ਇੱਕ ਆਪਣੇ ਲਵੇ ਆਹ ਪਈਆਂ ਨੇਗੀਆਂ, ਸ੍ਰੀ ਰਾਮ ਦੀ ਆ ਗਈ ਆ, ਕ੍ਰੌਪ ਕੇਅਰ ਦੀ ਆ ਗਈ, ਤੇ ਸੁੰਡੀ ਵਾਸਤੇ ਆ ਫੇਮ ਪਈ ਆ ਬਹਿਰ ਦੀ ਰੀਜਨਲ ਬਾਈ।
ਹਾਂ ਅੱਛਾ, ਅੱਛਾ।
ਠੀਕ ਹੈ ਜੀ। ਉਦੋਂ ਬਾਅਦ ਚ ਆ ਗਈ ਆਪਣੇ ਲਵੇ ਕੋਰਾਜਨ ਆ ਗਈ ਬਾਈ।
ਬਾਈ ਰੇਟ ਬਾਈ ਕੱਲੀ ਕੱਲੀ ਦਾ ਦੱਸ ਵੀ ਦਿੰਦਾ, ਫਿਰ ਉਹ ਚੱਕਰ ਪੈਂਦਾ, ਤੁਹਾਨੂੰ ਪਤਾ ਹੀ ਆ ਹਨਾ ਵੀ ਦੁਕਾਨਾਂ ਵਾਲਿਆਂ ਦਾ ਜਾਂ ਕੰਪਨੀਆਂ ਵਾਲਿਆਂ ਦਾ ਚੱਕਰ ਪੈਂਦਾ ਵੀ ਕੋਈ ਮੁਨਾਫਾ ਵੱਧ ਲੈਂਦਾ, ਕੋਈ ਮੁਨਾਫਾ ਘੱਟ ਲੈਂਦਾ ਹੈਗਾ। ਬਾਈ ਉਰੀ ਜਿਹੜੀ ਕੈਟਾਗਰੀ ਇਹਨਾਂ ਦੀ ਘੱਟ ਮੁਨਾਫਾ ਲੈਣ ਵਾਲਾ ਚੋਂ, ਤੇ ਨਾਲ ਨਾਲ ਨਾ ਇਕੱਲੇ ਦੁਕਾਨ ਵਾਲ ਨਹੀਂ ਹੈਗੇ, ਤੇ ਨਾਲ ਨਾਲ ਬਾਈ ਉਰੀ ਖੇਤੀਬਾੜੀ ਦੇ ਇਹ ਕਹ ਲਓ ਡਾਕਟਰ ਨੇ, ਕਿਉਂਕਿ ਆਪ ਵੱਡੇ ਲੈਵਲ ਤੇ ਖੇਤੀ ਕਰਦੇ ਹੈਗੇ। ਮੈਂ ਜਾਣਦਾ ਪਿੰਡ ਤੌਰ ਤੇ ਮੈਂ ਬਾਈ ਉਹਨਾਂ ਨੂੰ ਜਾਣਦਾਗਾ। ਜਿਹੜੀ ਵੀ ਸਪਰੇਅ ਤੁਸੀਂ ਲੈਣੀ ਆ, ਫੋਨ ਨੰਬਰ ਚੱਲ ਰਿਹਾ ਸਕਰੀਨ ਤੇ, ਇਹ ਤੇ ਫੋਨ ਕਰਕੇ ਰੇਟ ਪਤਾ ਕਰ ਸਕਦੇ ਹੋਗੇ। ਇਹ ਜ਼ਿੰਮੇਵਾਰੀ ਹੈ ਵੀ ਪੰਜਾਬ 'ਚ ਸਭ ਤੋਂ ਘੱਟ ਰੇਟ ਬਾਈ ਉਰੀ ਖਾਲਸਾ ਪੈਸਟੀਸਾਈਡ ਵਾਲੇ ਤੁਹਾਨੂੰ ਦੇਣਗੇ। ਸੰਗਰੂਰ ਆਪਣਾ ਬਾਈ ਹਨਾ ਦੁਕਾਨ ਆ ਗਈ।
ਸੰਗਰੂਰ ਦੁਕਾਨ ਆ ਗਈ ਜੀ ਆਪਣੀ। ਜਿਹੜਾ ਇਹ ਰੋਡ ਹੈਗਾ, ਇਹ ਆਪਣਾ ਪੁਲਿਸ ਲਾਈਨ ਰੋਡ ਵੱਜਦਾਗਾ ਬਾਈ।
ਹਾਂਜੀ, ਅੱਛਾ, ਪੁਲਿਸ ਲਾਈਨ ਦੇ ਕੋਲ ਆ ਬਿਲਕੁਲ ਜਮੀ।
ਹਾਂਜੀ ਹਾਂ, ਪੁਲਿਸ ਲਾਈਨ ਦੇ ਕੋਲ ਆ ਗਈ। ਜਦੋਂ ਇਧਰੋਂ ਬਰਨਾਲਾ ਕੈਂਚੀਆਂ ਚੋਂ ਆਉਂਗੇ ਤੇ ਉਧਰੋਂ ਆਪਣਾ ਹੈਗਾ ਗਾ ਪੰਜ ਸੌ ਮੀਟਰ ਉਹ ਤੋਂ ਪੁਲ ਤੋਂ ਆ ਜਿਹੜਾ ਬਰਨਾਲਾ ਕੈਂਚੀਆਂ।
ਹੂੰ ਅੱਛਾ।
ਇਧਰੋਂ ਆਪਣਾ ਜਿਹੜਾ ਬਡਰੁੱਖਾਂ ਤੋਂ ਥੱਲੋਂ ਪੁਲ ਦੀ ਐਂਟਰ ਹੋਵੋਗੇ, ਇਹ ਵੀ ਇਧਰੋਂ ਪੰਜ ਸੌ ਮੀਟਰ ਦੀ ਆ।
ਸੋ ਜਿਹੜੇ ਵੀ ਤੁਹਾਡੇ ਦੋਸਤ ਖੇਤੀ ਨਾਲ ਸੰਬੰਧਿਤ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਸੈਂਡ ਜ਼ਰੂਰ ਕਰ ਦਿਓ। ਜੇ ਉਹਨਾਂ ਨੇ ਵੀ ਕੋਈ ਕੀੜੇ ਮਾਰ, ਕੋਈ ਘਾਟਾਂ ਵਾਲੀ ਜਾਂ ਫਿਰ ਕੋਈ ਨਦੀਨਾਂ ਵਾਲੀ ਦਵਾਈ ਲੈਣੀ ਹੈਗੀ ਤਾਂ ਸੰਗਰੂਰ ਆ ਜਾਓ। ਜੇ ਨਹੀਂ ਆਉਣ ਦਾ ਟਾਈਮ, ਫੋਨ ਕਰਕੇ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ। ਕੀ ਕਹਿਣਾ ਚਾਹੋਗੇ ਲਾਲੇ ਜੀ?
ਕਹਿਣਾ ਤਾਂ ਮੈਂ ਇਹੀ ਚਾਹੁੰਦਾ ਭਾਈ, ਬੰਦੇ ਵੀ ਖਾਲਸਾ ਨੇ, ਨਾ ਵੀ ਦੁਕਾਨ ਦਾ ਖਾਲਸਾ ਗਾ, ਪਰ ਇਹ ਜੀ ਕੰਮ ਵੀ ਖਾਲਸਾ ਵਾਲਾ, ਸਾਡੀ ਜ਼ਿੰਮੇਵਾਰੀ ਹੈਗੀ।
ਤੇ ਕੰਮ ਵੀ ਖਾਲਸੀ ਹੋਊਗਾ।
ਬੰਦਾ ਭਰੋਸੇਮੰਦ ਆ ਬਾਈ, ਕਿਤੇ ਮਰਜੀ ਜੇ ਟਰਾਈ ਮਾਰਨੀ ਆ, ਮਾਰ ਲਓ ਪਹਿਲਾਂ, ਫੇਰ ਆਜੋ ਚਾਹੀਦੀ ਪਸੱਕਦੀ।
ਮਾਰ ਲਓ। ਹਾਂ।
ਚਲੋ ਜੀ, ਕਰ ਦੋ ਸ਼ੇਅਰ। ਤੇ ਹੁਣ ਅਸੀਂ ਲੈ ਕੇ ਚੱਲੇ ਹਾਂ ਦਵਾਈਆਂ, ਫਿਰ ਲਾਲਾ ਜੀ ਨੂੰ ਘੁਮਾ ਕੇ ਲਿਆਉਣਾ ਸਿਮਲਾ,
ਹਾਂ ਹਾਂ, ਜੇ ਫਸਲ ਝੁੱਲੂਗੀ ਤਾਂ ਸਾਡਾ ਆਪੇ ਹੀ ਸਿਮ ਲਾਗਾ, ਫਸਲ ਦੇ ਨਾਲ ਹੀ ਆ ਭਾਈ ਸਾਰਾ ਕੁਝ।
ਆਪੀ ਸਿਮਲਾ।